ਲਾਲਾ ਜੀ ਨੇ ਫੇਰ ਲਾਰਾ ਲਾਤਾ ਜੀ, ਕਹਿੰਦੇ ਕੇਜਰੀਵਾਲ ਨੇ ਨੇ ਮੁੜ ਸਰਕਾਰ ਬਣਨ ਤੇ ਪੁਜਾਰੀਆਂ ਤੇ ਗ੍ਰੰਥੀਆਂ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਮਹੀਨਾ ਦੇਣ ਦਾ ਐਲਾਨ ਕਰਤਾ ਜੀ।
ਚੰਦੀ ਸਾਹਿਬ, ਇਹ ਤਾਂ ਮੇਰਾ ਖਿਆਲ ਹੈ ਵੀ ਇਹਨਾਂ ਨੇ ਇੱਕ ਕਿਸ ਆਧਾਰ ਤੇ ਕੀਤਾ, ਸਮਝ ਨਹੀਂ ਪੈਂਦੀ ਇਹ, ਕਿਉਂਕਿ ਜਿਹੜੇ ਦਿੱਲੀ ਦੇ ਗੁਰਦੁਆਰਾ ਸਾਹਿਬਾਨ ਆ ਉਹ ਇਤਿਹਾਸਕ ਗੁਰਦੁਆਰੇ, ਉਹਨਾਂ ਦਾ ਪ੍ਰਬੰਧ ਵਾਸਤੇ ਉੱਥੇ ਬਕਾਇਦਾ ਜਿਹੜੀ ਹੈਗੀ ਹੈ ਇੱਕ ਐਕਟ ਦੇ ਰਾਹੀਂ ਉੱਥੇ ਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ।
ਜੀ ਬਿਲਕੁਲ। ਬਿਲਕੁਲ ਜੀ।
ਉਹਨਾਂ ਦਾ ਪ੍ਰਬੰਧ ਹੋਆ ਉੱਥੇ ਤਾਂ ਆਲਰੇਡੀ ਜਿਹੜੇ ਉਹਨਾਂ ਦੇ ਮੁਲਾਜ਼ਮ ਹੈ, ਜਿਹੜੇ ਗ੍ਰੰਥੀ ਸਿੰਘ ਹੈ ਜਾਂ ਜੋ ਵੀ ਸੇਵਾਦਾਰ ਹੈ, ਉਹਨਾਂ ਨੂੰ ਉਹ ਬਕਾਇਦਾ ਤਨਖਾਹਾਂ ਦਿੰਦੇ ਹੈ, ਇੱਕ ਵੱਧ ਦਿੰਦੇ ਹੋਣਗੇ, ਬਿਲਕੁਲ ਮੈਨੂੰ ਨਹੀਂ ਪਤਾ ਵੀ ਕਿੰਨੀ ਦਿੰਦੇ ਆ, ਵੀ ਵੱਧ ਦਿੰਦੇ ਹੋਣਗੇ ਉਹ।
ਇਹ ਤੋਂ ਵੱਧ ਦਿੰਦੇ ਜੀ। ਹੂੰ ਹੂੰ ਜੀ ਜੀ।
ਉੱਥੇ ਤੁਹਾਨੂੰ ਪਤਾ ਵੀ ਸੰਸਾਰ ਭਰ ਦੇ ਲੋਕ ਜਿਹੜੇ ਆਉਂਦੇ ਆ, ਜੇ ਹੁਣ ਆਪਾਂ ਸੀਸਗੰਜ ਗੁਰਦੁਆਰਾ ਸਾਹਿਬ ਦੇਖੀਏ, ਕਿਹੜਾ ਬੰਦਾ ਦੁਨੀਆ ਦੇ ਵਿੱਚ ਜਿਹੜਾ ਇੱਥੇ ਦਿੱਲੀ ਆਇਆ ਹੋਵੇ ਤੇ ਉੱਥੇ ਨਾ ਜਾਂਦਾ ਹੋਵੇ, ਔਰ ਹਰ ਬੰਦਾ ਜਿਹੜਾ ਹੈਗਾ ਉਹ ਉੱਧਰ ਨੂੰ ਜਿਹੜਾ ਹੈਗਾ ਪੈਰ ਕਰਕੇ ਨਹੀਂ ਪੈਦਾ ਹੁੰਦਾ।
ਹੂੰ ਜੀ।
ਲੋਕ ਇਹ ਜਿਹੇ ਮਤਲਬ ਹੈ ਵੀ ਉਹਨੂੰ ਪੂਜਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਉੱਥੇ ਜਿਹੜੀ ਹੈ ਸ਼ਹਾਦਤ ਹੋਈ ਵੀ ਹੈ।
ਹੂੰ ਹੂੰ
ਇਸੇ ਤਰੀਕੇ ਆਪਾਂ ਦੇਖੀਏ ਤਾਂ ਦਿੱਲੀ ਦੇ ਵਿੱਚ ਕੁਝ ਮੰਦਿਰ ਵੀ ਹੈਗੇ, ਜਿਨ੍ਹਾਂ ਮੰਦਿਰਾਂ ਦਾ ਪ੍ਰਬੰਧ ਜਿਹੜਾ ਹੈਗਾ ਉਹ ਆਲਰੇਡੀ ਜਿਹੜੀਆਂ ਕਮੇਟੀਆਂ ਦੇ ਕੋਲੇ ਹੈ, ਜਿੱਥੇ ਕਮੇਟੀਆਂ ਕੋਲੇ ਹੈ ਕਮੇਟੀਆਂ ਵਾਲੇ ਪੈਸੇ ਦਿੰਦੇ ਹੈ।
ਬਿਲਕੁਲ। ਹੂੰ
ਹਾਂ, ਜਿੱਥੇ ਕੋਈ ਸਰਕਾਰੀ ਹੈਗੇ ਹੈ, ਜਿਵੇਂ ਕਿ ਹੁਣ ਆਹ ਪਿਛਲੇ ਦਿਨਾਂ ਦੇ ਵਿੱਚ ਮੈਂ ਗਿਆ ਸੀ ਚੈਲ ਚੈਲ ਦੇ ਵਿੱਚ ਅਸੀਂ ਜਦੋਂ ਵੇਖਦੇ ਵੇਖਦੇ ਕੋਈ ਕਰਦੇ ਕਰਾਉਂਦੇ ਅਸੀਂ ਆਰਮੀ ਵਾਲੇ ਖੇਤਰ ਜਾਂਦੇ ਨੇ, ਗੁਰਦੁਆਰਾ ਸਾਹਿਬ ਕਿੱਥੇ?
ਹੂੰ ਜੀ।
ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ, ਉੱਥੇ ਅਸੀਂ ਆਖਿਆ ਜੀ ਗ੍ਰੰਥੀ ਸਿੰਘ ਨੂੰ ਮਿਲਣਾ ਹੈ।
ਹੂੰ
ਤੇ ਉੱਥੇ ਇੱਕ ਸੇਵਾਦਾਰ ਆ ਗਿਆ, ਉਹ ਕਹਿੰਦੇ ਜੀ ਮੈਂ ਇੱਥੇ ਗ੍ਰੰਥੀ ਦੀ ਸੇਵਾ ਨਿਭਾਉਣਾ।
ਹੂੰ
ਮੈਂ ਤੁਸੀਂ ਕੌਣ ਹੈ? ਕਹਿੰਦਾ ਮੈਨੂੰ ਆਰਮੀ ਵਾਲੇ ਪੈਸੇ ਦਿੰਦੇ ਹੈ।
ਜੀ।
ਮੈਨੂੰ ਬੜੀ ਹੈਰਾਨੀ ਹੋਈ, ਮੈਂ ਕਿਹਾ ਜੀ ਕੀ ਗੱਲ? ਉਹ ਕਹਿੰਦੇ ਵੀ ਇੱਥੇ ਕੁਝ ਪੈਸੇ ਜਿਹੜੇ ਹੈਗੇ ਆ ਨਾ ਸਰਕਾਰ ਪੈਸੇ ਦਿੰਦੀ ਹੈ, ਕੁਝ ਗੁਰਦੁਆਰਾ ਸਾਹਿਬਾਨ ਉਹ ਹੈ ਇੱਥੇ ਕਮੇਟੀ ਨਹੀਂ ਬਣੀ ਹੋਈ, ਜਿਹੜੇ ਇਤਿਹਾਸਕ ਗੁਰਦੁਆਰੇ ਆ ਉਹਦਾ ਸਰਕਾਰ ਪੈਸੇ ਦਿੰਦੀ ਹੈ।
ਹੂੰ
ਉਹਨੇ ਫਿਰ ਦੱਸਿਆ ਸਾਨੂੰ ਵੀ ਆਹ ਜਿਹੜਾ ਚੈਲ ਵਾਲਾ ਗੁਰਦੁਆਰਾ, ਚੈਲ ਵਾਲਾ ਗੁਰਦੁਆਰਾ ਇਹ ਬਣਵਾਇਆ ਸੀ ਮਹਾਰਾਜਾ ਭੁਪਿੰਦਰ ਸਿੰਘ ਨੇ, ਔਰ ਇੱਕ ਨੰਬਰ ਜਿਹੜਾ ਸੀਗਾ ਲੱਗਿਆ ਵਾ, ਇੱਕ ਨੰਬਰ ਮੀਟਰ ਇੱਥੇ ਹੀ ਲੱਗਿਆ ਹੋਇਆ ਸੀ।
ਜੀ।
ਇਸ ਕਿਸਮ ਦੀ ਗੱਲ ਤਾਂ ਹੈਗੀ ਹੈ। ਇਵੇਂ ਜਿਵੇਂ ਤੁਸੀਂ ਦੇਖੋਗੇ ਜਦੋਂ ਇਹਨਾਂ ਨੇ ਕਹਿਤਾ ਕਿ ਅਸੀਂ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਵੀ ਦੇਵਾਂਗੇ ਅਠਾਰਾਂ ਹਜ਼ਾਰ ਰੁਪਈਆ, ਮੰਦਰਾਂ ਦੇ ਪੁਜਾਰੀਆਂ ਨੂੰ ਵੀ ਦੇਵਾਂਗੇ, ਤੇ ਹਨੂਮਾਨ ਮੰਦਿਰ ਤੋਂ ਅੱਜ ਉਹਨਾਂ ਨੇ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਾਉਣੀ ਹੈ ਲਾਲਾ ਜੀ ਨੇ, ਕਿ ਜੀ ਲਿਆਓ ਰਜਿਸਟ੍ਰੇਸ਼ਨ ਲਿਆਓ।
ਹੂੰ ਹੂੰ ਜੀ। ਹੂੰ ਹੂੰ ਹੂੰ
ਪਰ ਦੂਜੇ ਪਾਸੇ ਜਿਹੜੇ ਮੌਲਵੀ ਹੈ ਮਸਜਿਦਾਂ ਦੇ, ਉਹਨਾਂ ਨੇ ਜਿਹੜਾ ਜੀ ਉਹ ਪ੍ਰੋਟੈਸਟ ਕੀਤਾ ਇਹਦੇ ਘਰ ਅੱਗੇ ਜਾ ਕੇ, ਉਹਦੇ 'ਚ ਸਤਾਰਾਂ ਮਹੀਨੇ ਹੋ ਗਏ ਸਾਨੂੰ ਤਾਂ ਤਨਖਾਹ ਨਹੀਂ ਮਿਲੀ।
ਜੀ। ਹੂੰ
ਹੁਣ ਇਹ ਉਹਨਾਂ ਨੂੰ ਤਨਖਾਹ ਕਾਹਦੀ, ਉਹ ਵੀ ਮੈਨੂੰ ਪਤਾ ਲੱਗਿਆ ਇਹ ਅਸਲ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਫੈਸਲਾ ਸੁਪਰੀਮ ਕੋਰਟ ਦਾ ਆਇਆ ਸੀ, ਕਿਉਂਕਿ ਜਿਹੜੀਆਂ ਮਸਜਿਦਾਂ ਦਾ ਜਿਹੜਾ ਕਾਰ ਵਿਹਾਰ ਕਰਨਾ, ਜਿਹੜਾ ਜਿਹੜੀ ਇਹਨਾਂ ਦੀਆਂ ਪੁਰਾਣੀਆਂ ਪ੍ਰਾਪਰਟੀਆਂ ਪਈਆਂ ਉਹਨਾਂ ਦੇ ਉੱਤੇ ਕੰਟਰੋਲ ਸਰਕਾਰ ਦਾ।
ਹੂੰ ਹੂੰ ਜੀ ਜੀ। ਹੂੰ
ਤਾਂ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਸੀ ਕਿ ਜਦੋਂ ਮੁਸਲਮਾਨਾਂ ਦੀ ਪ੍ਰਾਪਰਟੀ ਦੀਆਂ ਇਹਨਾਂ ਦੀਆਂ ਆਪਣੇ ਧਾਰਮਿਕ ਪ੍ਰਾਪਰਟੀ ਦੀਆਂ ਸਰਕਾਰ ਦੇ ਮਤਹਿਤ ਹੈ, ਤਾਂ ਫਿਰ ਸਰਕਾਰ ਹੀ ਇਹਨਾਂ ਨੂੰ ਤਨਖਾਹ ਦੇਵੇ। ਜਿਹੜੇ ਮਤਲਬ ਜਿਨ੍ਹਾਂ ਜਿਨ੍ਹਾਂ ਨੂੰ ਤਨਖਾਹ ਮਿਲਦੀ ਹੈ ਉਹਨਾਂ ਨੂੰ ਮਿਲ ਨਹੀਂ ਰਹੀ, ਇਹ ਨਵੇਂ ਨੂੰ ਕਿਵੇਂ ਦੇ ਦੇਣਗੇ? ਤੇ ਕੱਲ ਨੂੰ ਫਿਰ ਇਹ ਸਵਾਲ ਵੀ ਖੜਾ ਹੋਊਗਾ ਕਿ ਕੀ ਇਹ ਪਾਰਟੀ ਚੋਣ ਲੜ ਸਕਦੀ ਹੈ ਕਿ ਨਹੀਂ ਲੜ ਸਕਦੀ, ਕਿਉਂਕਿ ਜਿਹੜੀ ਹੈਗੀ ਆ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਹੋਈ ਹੈ ਕਿ ਸੈਕੂਲਰ ਪਾਰਟੀ ਹੈ ਜਿਹੜੀ ਉਹੀ ਚੋਣ ਲੜ ਸਕਦੀ ਹੈ।
ਹੂੰ ਹੂੰ ਜੀ।
ਹਰ ਪਾਰਟੀ ਨੂੰ ਇਹ ਲਿਖ ਕੇ ਦੇਣਾ ਪੈਣਾ ਕਿ ਅਸੀਂ ਸੈਕੂਲਰ ਹੈ। ਜੇ ਤੁਸੀਂ ਗ੍ਰੰਥੀ ਸਿੰਘਾਂ ਨੂੰ ਤੇ ਤੁਸੀਂ ਪੁਜਾਰੀਆਂ ਨੂੰ ਤਨਖਾਹਾਂ ਦੇਣ ਲੱਗੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਆਪਦੀ ਮਰਜ਼ੀ ਦੇ ਨਾਲ, ਤਾਂ ਫਿਰ ਤਾਂ ਬੜਾ ਪੁੱਠਾ ਪਊਗਾ।
ਜੀ। ਹੂੰ
ਕੱਲ ਨੂੰ ਫਿਰ ਤੁਸੀਂ ਪੰਜਾਬ ਦੇ ਵਿੱਚ ਵੀ ਆ ਕੇ ਕਰੋਗੇ, ਫਿਰ ਜਿਹੜੀ ਕੰਟਰੋਲ ਵੀ ਤੁਸੀਂ ਆਪਣੇ ਕੋਲੇ ਭਾਲੋਗੇ, ਸਾਡੇ ਕੋਲੇ ਕੰਟਰੋਲ ਦਿਓ।
ਹੂੰ ਜੀ।
ਇਹ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਮੁਤਾਬਕ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ।
ਜੀ
ਇਹੋ ਜਿਹੀਆਂ ਗੱਲਾਂ ਕਰਕੇ ਉਹ ਇਹ ਮਤਲਬ ਹੁਣ ਤਰਲੋ ਮੱਛੀ ਹੋ ਰਹੀ ਹੈ ਜੀ ਵੀ ਜੋ ਮਰਜ਼ੀ ਹੋ ਜਾਏ ਸਾਨੂੰ ਦਿੱਲੀ ਦੀ ਸਰਕਾਰ ਮਿਲ ਜੇ।
ਜੀ ਜੀ।
ਪਰ ਜੇ ਸਰਕਾਰ ਮਿਲ ਵੀ ਗਈ ਕੀ ਮਿਲ ਜੂਗਾ? ਇਹ ਸਰਕਾਰ ਦੇ ਪੱਲੇ ਵੀ ਕੀ ਹੈ?
ਹੂੰ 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 ਹੂੰ
ਕਿਉਂਕਿ ਪਾਵਰਾਂ ਤਾਂ ਸਾਰੀਆਂ ਲੈਫਟੀਨੈਂਟ ਗਵਰਨਰ ਦੇ ਕੋਲੇ ਹੈ ਨਾ, ਇਹਨਾਂ ਦੇ ਕੋਲੇ ਕੀ ਹੈ?
ਬਿਲ ਬਿਲਕੁਲ ਜੀ।
ਬਸ ਬਸ ਇਹ ਹੈ ਵੀ ਸਰਕਾਰ ਬਣ ਜੇ ਕਿਸੇ ਤਰੀਕੇ, ਉਹ ਉਹ ਬਣਦੀ ਦਿਖਦੀ ਨਹੀਂ ਗੀ।
ਹੂੰ ਹੂੰ
ਔਰ ਕੱਲ੍ਹ ਆਤਿਸ਼ੀ ਨੂੰ ਨਾਲ ਬਿਠਾਇਆ ਸੀ, ਨਾਲ ਬਿਠਾ ਕੇ ਇਹਨਾਂ ਨੇ ਇਹ ਜਿਹੜਾ ਅਨਾਉਂਸ ਕੀਤਾ ਕਿ ਅਸੀਂ ਤਨਖਾਹ ਦੇਵਾਂਗੇ, ਪਰ ਇਹ ਲੱਗਦਾ ਮੈਨੂੰ ਵੀ ਇਹ ਤਰਲੋ ਮੱਛੀ ਹੋ ਰਿਹਾ ਸਿਰਫ ਸਿਰਫ ਸੱਤਾ ਦੀ ਖਾਤਰ ਜੀ।
ਹੂੰ ਹੂੰ।